ਸੰਦੇ ਜੀ ਦੇ ਘਰੇ ਮੈਂ ਆ ਜਾਇਆ ਹਾਂ ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ ਇੱਕ ਬੜਾ ਨੇਕ ਪਰਿਵਾਰ ਸੀ ਜੀ ਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ پورے ਲਾਕੇ ਦੇਖੋ ਜੀ ਐਜੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਇੱਥੇ ਰਹੂਗਾ ਕੌਣ ਪੰਜਾਬ ਚ ਪਿਛਲੇ 2 ਸਾਲਾਂ ਚ ਮੈਂ ਦੇਖ ਰਿਹਾ 3 ਸਾਲਾਂ ਚ ਜਦੋਂ ਇਹ ਝਾੜੂ ਵਾਲੇ ਆਏ ਐ ਹਰ ਰੋਜ਼ ਕਿਤੇ ਬੈਂਕ ਰੂਪ ਰੂਪਿਆ ਜਾ ਰਿਹਾ ਕਿਤੇ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਗਈ ਹੈ ਕੱਲ ਮੈਂ ਮੋਗੇ ਸੀ ਇੱਥੇ ਉਹ ਡਾਕਟਰ ਸਾਹਿਬ ਕਮੋਜ ਸੀ ਡਾਕਟਰ ਆ ਉਹਨਾਂ ਤੇ ਗੋਲੀ ਮਾਰੀ ਐਕਸਟਰੈਕਸ਼ਨ ਵਾਸਤੇ ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬੈਠ ਕੇ ਦਿੱਲੀ ਉਹਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਹੈ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਆ ਥੋੜੀ ਜਿਮਵਰੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਲੈਂਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਈ ਐ ਜੀ ਹਾਲਾਤ ਬਣ ਜਾਣੀ ਐ ਇੱਥੇ ਕਾਬੂ ਨਹੀਂ ਰਹਿਣਾ ਕੁਝ ਬਸ ਸਰ ਜੀ ਐਡੀ ਵੱਡੀ ਘਟਨਾ ਹੋਈ ਆ ਅਮਨ ਅਰੋੜਾ ਜੀ ਇੱਥੇ ਆਏ ਸੀਗੇ ਪਿਛਲੇ 20 ਦਿਨ ਪਿਛਲੇ 20 ਦਿਨ ਤਿੰਨ ਵਾਰ ਦਾ ਤਾਂ ਹੁੰਦੀਆਂ ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਐ ਇੰਟੈਲੀਜੈਂਸ ਤੁਸੀਂ ਬੰਦੇ ਨਹੀਂ ਕਿ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ ਇੱਥੇ ਹੋ ਕੀ ਰਿਹਾ ਐ ਪੈਸੇ ਲੈ ਕੇ ਤਾਂ ਪੋਸਟਿੰਗਾਂ ਹੁੰਦੀਆਂ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿੰਨੇ ਜ਼ਿਆਦਾ ਹੋ ਗਿਆ ਕਿਹਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਨ ਵਾਲੇ ਉਹਨਾਂ ਸਪਲਾਇਰ ਨੂੰ ਫੜਦੇ ਆਂ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਜਿੱਤੇ ਆ ਉਹ ਜਿੱਤਣ ਦੇ ਲਾਇਕ ਹੀ ਨਹੀਂ ਇੱਕ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦਾ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜਿੰਮੇਵਾਰੀ ਕੋਈ ਨਹੀਂ ਹੈ ਸਰ ਤੁਸੀਂ ਬਾਕੀ ਬੜੀ ਵੱਡੀ ਗੱਲ ਹੈ ਜਿਹੜੀ ਹੋਈ ਹੈ ਇਹ ਹੋ ਚੁੱਕਿਆ ਪੂਰੇ ਪੰਜਾਬ ਤੇ ਤਿੰਨੋਂ ਪਾਰਟੀਆਂ ਦੇ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ ਮੈਂ ਕਹਿੰਦਾ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ ਆ ਝਾੜੂ ਵਾਲੇ ਨੇ ਤੇ ਇਹਦਾ ਜਮਵਾਰ ਕੇਜਰੀਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀ ਹੈ ਪੰਜਾਬ ਦਾ ਭਗਵੰਤ ਮਾਨ ਨਹੀਂ ਹੈ ਤੇ ਮੰਤਰੀ ਤਾਂ ਐਂ ਰੱਖੇ ਆ ਜਿਵੇਂ ਆਪਣੇ ਪੀਐਮ ਰੱਖੇ ਆ ਦਿੱਲੀੋਂ ਸੁਸੋਦੀਆ ਉਹ ਵੀ ਜੇਲ੍ਹ ਕੱਟ ਕੇ ਆਇਆ ਹੈ ਜੈਨ ਜਿਹੜਾ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਹੈ ਮੈਂ ਤਾਂ ਲੁਧਿਆਣਾ ਦੇ ਵਿੱਚ ਇੰਡਸਟਰੀ ਨੂੰ ਨਸਟਣ ਮਿਲਿਆ ਸੀ ਉਹ ਕਹਿੰਦਾ ਅਸੀਂ ਮੈਂ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਕਿਹਾ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾਥੋਂ ਫਰੋਤੀਆਂ ਲੈ ਰਹੇ ਆ ਤੇ ਗੈਂਗਸਟਰਾਂ ਤੋਂ ਵੱਧ ਫਰੋਤੀਆਂ ਕੇਜਰੀਵਾਲ ਲੈ ਰਹੇ ਆ ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ 2 ਕਰੋੜ ਭੇਜੋ 5 ਕਰੋੜ ਭੇਜੋ ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਜੋ ਮੁੱਖ ਉਹਨਾਂ ਦਾ ਲੀਡਰ ਹੀ ਫਰੋਥੀਆਂ ਲੈਣ ਲੱਗ